ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖੁਸ਼ਾਮਦੀ, ਨੂਰ ਅਰਸ਼ੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦੇ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਚੌਥਾ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜੀਆਂ ਪਿਆਰਾ, ਪਿੱਛੇ ਟੰਕ ਚੜਾਇਆ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜੀਆਂ ਪਿਆਰਾ, ਪਿੱਛੇ ਟੰਕ ਚੜਾਇਆ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੇ ਮੀਠਾ ਲਾਇਆ। ਰਹਾਉ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਦ ਰਖਾਇਆ। ਆਪੇ ਹੀ ਭਉ ਪਾਇਂਦਾ ਪਿਆਰਾ, ਬਨ ਬੱਕਰੀ ਸ਼ੀਂਹ ਹੰਢਾਇਆ। ਆਪੇ ਕਾਸ਼ਟ ਆਪ ਹਰ ਪਿਆਰਾ, ਵਿੱਚ ਕਾਸ਼ਟ ਅਗਨ ਰਖਾਇਆ।
ਆਪੇ ਹੀ ਆਪ ਵਰਤਦਾ ਪਿਆਰਾ, ਭਏ ਅਗਣ ਨ ਸਕੇ ਜਲਾਇਆ। ਆਪੇ ਮਾਰ ਜਿਵਾਇਂਦਾ ਪਿਆਰਾ, ਸਾਹ ਲੈਂਦੇ ਸਭ ਲਵਾਇਆ। ਆਪੇ ਤਾਂ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ। ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਆਪੇ ਤਾਂ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ। ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਏ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਸੰਗਤ। ਸੋਰਠ ਰਾਗ ਚੌਥੇ ਨਾਨਕ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਉਚਾਰਨ ਕਰਦੇ ਹਨ। ਆਪੇ ਕੰਡਾ ਆਪ ਤਰਾਜੀ, ਪ੍ਰਭ ਆਪੇ ਤੋਲ ਤੁਲਾਇਆ। ਆਪੇ ਸ਼ਾਹ ਆਪੇ ਵਣਜਾਰਾ, ਆਪੇ ਵਣਜ ਕਰਾਇਆ। ਆਪੇ ਧਰਤੀ ਸਾਜਨ ਪਿਆਰੇ, ਪਿੱਛੇ ਟੰਕ ਚੜਾਇਆ। ਹੁਣ ਸਤਿਗੁਰੂ ਅਕਾਲ ਪੁਰਖ ਪਰਮਾਤਮਾ, ਤਾਕਤ ਕਿੰਨੀ ਹੈ ਪਿਆਰਿਓ ਉਸ ਦੇ ਕੋਲ, ਉਹ ਆਪੇ ਹੀ ਕੰਡਾ ਬਣ ਗਿਆ ਹੈ ਤੇ ਆਪੇ ਹੀ ਕੰਡੇ ਦੇ ਤਰਾਜੂ ਤੇ ਆਪੇ ਹੀ ਪ੍ਰਭੂ ਤੋਲਣ ਵਾਲਾ ਬਣਾਇਆ ਹੈ, ਬਣ ਗਿਆ ਹੈ। ਆਪੇ ਹੀ ਉਹ ਸ਼ਾਹ ਬਣ ਗਿਆ, ਆਪ ਹੀ ਉਹ ਵਣਜਾਰਾ ਬਣ ਗਿਆ ਤੇ ਆਪ ਹੀ ਸੌਦਾ ਕਰਦਾ ਪਿਆ। ਗੱਲ ਨੂੰ ਸਮਝਣ ਵਾਲੀ ਵਿਚਾਰ ਹੈ ਪਿਆਰਿਓ ਕਿ ਸਾਰੀ ਧਰਤੀ ਜਿਹੜੀ ਹੈ ਮਾਨੋ ਉਸ ਕੰਡੇ ਤੇ ਤਕੜੀ ਦੇ ਵਿੱਚ ਸਤਿਗੁਰੂ ਤੋਲ ਰਿਹਾ ਹੈ।
ਆਪ ਹੀ ਉਹ ਤੱਕੜੀ ਬਣ ਗਿਆ ਹੈ ਤੇ ਆਪ ਹੀ ਉਹ ਤੱਕੜੀ ਦੀ ਬੋਦੀ ਬਣ ਗਿਆ ਹੈ ਤੇ ਆਪ ਹੀ ਉਹਦੇ ਨਾਲ ਸਾਰਾ ਜਗਤ ਪਿਆਰਿਓ ਤੋਲ ਰਿਹਾ ਹੈ ਤੇ ਤੋਲ ਕੇ ਆਪੇ ਸ਼ਾਹ ਬਣ ਗਿਆ ਹੈ ਤੇ ਆਪੇ ਹੀ ਉਹ ਖਰੀਦਦਾਰ ਬਣ ਗਿਆ ਹੈ ਤੇ ਆਪੇ ਸੌਦਾ ਕਰੀ ਜਾ ਰਿਹਾ। ਆਪੇ ਧਰਤੀ ਸਾਜਨ ਪਿਆਰੇ ਪਿੱਛੇ ਟੰਕ ਚੜਾਇਆ ਤੇ ਪਿਆਰਿਓ ਟੰਕ ਕਹਿੰਦੇ ਨੇ ਮਾਸਾ ਨੂੰ। ਉਸ ਤੱਕੜ ਦੇ ਵਿੱਚ ਇੱਕ ਬੰਨੇ ਮਾਸਾ ਰੱਖ ਦਿੱਤਾ, ਇੱਕ ਬੰਨੇ ਸਾਰੀ ਧਰਤੀ ਤੋਲ ਕੇ ਰੱਖ ਦਿੱਤੀ। ਮੇਰੇ ਮਨ ਹਰ ਹਰ ਧਿਆਏ ਸੁਖ ਪਾਇਆ, ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੇ ਮੀਠਾ ਲਾਇਆ ਰਹਾਉ। ਤੇ ਮੇਰੇ ਮਨ ਇਹ ਸਮਝ ਕਿ ਜਿਹੜਾ ਪ੍ਰਮਾਤਮਾ ਇੰਨਾ ਕੁਛ ਕਰਨ ਜੋਗਾ ਹੈ ਉਹ ਬੜਾ ਮਹਾਨ ਹੈ ਔਰ ਉਸ ਦੇ ਸਿਮਰਨ ਕੀਤਿਆਂ ਸੁੱਖਾਂ ਦੀ ਪ੍ਰਾਪਤੀ ਜਿਹੜੀ ਹੋ ਸਕਦੀ ਹੈ। ਹਰ ਹਰ ਨਾਮ ਨਿਧਾਨ ਹੈ ਪਿਆਰਾ, ਗੁਰ ਪੂਰੇ ਮੀਠਾ ਲਾਇਆ। ਉਹਦੇ ਨਾਮ ਦਾ ਖਜ਼ਾਨਾ ਜਿਹੜਾ ਉਹ ਇਤਨਾ ਪਿਆਰਾ ਹੈ ਪਿਆਰਿਓ ਕਿ ਉਹ ਮਿੱਠਾ ਲੱਗਦਾ ਹੈ। ਤੇ ਮਿੱਠਾ ਕਿਹਨੂੰ ਲੱਗਦਾ ਹੈ ਪਿਆਰਿਓ? ਜਿਹੜਾ ਸਿਮਰਨ ਦੇ ਵਿੱਚ ਖੁੱਭ ਜਾਵੇਗਾ, ਜਿਹੜਾ ਸਿਮਰਨ ਨਾਲ ਜੁੜ ਜਾਵੇਗਾ। ਹਰ ਇੱਕ ਨੂੰ ਮਿੱਠਾ ਨਹੀਂ ਲੱਗੇਗਾ। ਅੰਮ੍ਰਿਤ ਕੌੜਾ ਵਿਖਿਆ ਮੀਠੀ, ਕਿਉਂਕਿ ਅੰਮ੍ਰਿਤਮਈ ਬੋਲ ਜਿਹੜੇ ਨੇ ਉਹ ਕੌੜੇ ਵੀ ਲੱਗਦੇ ਨੇ ਤੇ ਵਿਖਿਆ ਜਿਹੜੀ ਚੁਗਲੀ ਨਿੰਦਿਆ ਪਿਆਰੇ ਹੁੰਦੀ ਹੈ ਉਹ ਮਿੱਠੀ ਲੱਗਦੀ। ਇੱਕ ਦੂਜੇ ਦੇ ਬਚਨ ਅੱਗੇ ਕਰਨੇ, ਅਗਲੇ ਨੇ ਬੜੇ ਪਿਆਰ ਨਾਲ ਸੁਣਨੇ, ਉਹ ਬੜੇ ਮਿੱਠੇ ਲੱਗਦੇ ਨੇ। ਪਰ ਜਿਹੜਾ ਗੁਰੂ ਦਾ ਨਾਮ ਹੈ ਨਾ ਪਿਆਰਿਓ, ਕਨੈਣ ਵਰਗਾ, ਕਨੈਣ ਵਰਗਾ। ਹੁਣ ਕਿਤਨਾ ਮਰਜ਼ੀ ਬੁਖਾਰ ਚੜ੍ਹਿਆ ਹੋਵੇ, ਜਿਹੜਾ ਵੱਡੇ ਵੱਡੇ ਡਾਕਟਰਾਂ ਤੋਂ ਨਾ ਉਤਰੇ, ਟੀਕੇ ਲਾ ਲਾ ਕੇ ਹੰਭ ਜਾਈਏ ਪਿਆਰੇ, ਤੇ ਕਨੈਣ ਦੀਆਂ ਗੋਲੀਆਂ ਦੁੱਧ ਨਾਲ ਖਾ ਲਈਏ ਨਾ, ਹੁੰਦੀਆਂ ਬੜੀਆਂ ਕੌੜੀਆਂ ਨੇ ਪਰ ਬੁਖਾਰ ਨੂੰ ਕੱਢ ਦਿੰਦੀਆਂ ਨੇ। ਤੇ ਜਿਹੜਾ ਨਾਮ ਸਿਮਰਨ ਹੈ ਪਿਆਰਿਓ, ਲੱਗਦਾ ਕੜੱਤਣ ਵਰਗਾ ਕੌੜਾ ਹੈ, ਪਰ ਪਿਆਰਿਓ ਸਾਡੇ ਰੋਗ ਕੱਢ ਦਿੰਦਾ ਹੈ ਤੇ ਮਿੱਠਾ। ਫੇਰ ਮੈਂ ਬਚਨ ਕਰ ਦੇਵਾਂ ਕਿ ਕਿਸ ਨੂੰ ਲੱਗਦਾ ਹੈ ਜਦੋਂ ਸਤਿਗੁਰੂ ਦੇ ਨਾਲ ਜੁੜ ਜਾਈਏ, ਫਿਰ ਉਹੀ ਕੜੱਤਣ ਵਾਲੀ ਚੀਜ਼, ਉਹੀ ਕੌੜੀ ਚੀਜ਼, ਉਹੀ ਦੁੱਖ ਕੱਟਣ ਵਾਲੀ ਚੀਜ਼ ਜਿਹੜੀ ਉਹ ਮਿੱਠੀ ਲੱਗਣ ਲੱਗ ਪੈਂਦੀ। ਆਪੇ ਧਰਤੀ ਆਪ ਜਲ ਪਿਆਰਾ, ਆਪੇ ਕਰੇ ਕਰਾਇਆ। ਹੁਣ ਪਿਆਰਿਓ ਧਰਤੀ ਬਣਾਉਣ ਵਾਲਾ ਵੀ ਉਹੀ ਹੈ, ਤੇ ਜਲ ਦੇ ਵਿੱਚ ਧਰਤੀ ਦੀ ਢੇਲੀ ਖਿਲਾਰਨ ਵਾਲਾ ਵੀ ਉਹੀ ਹੈ। ਗੁਰੂ ਸਵਾਰਿਓ, ਸਾਰੀ ਧਰਤੀ ਤੇ ਦੋ ਸੌ ਤੋਂ ਉੱਪਰ ਦੇਸ਼ ਨੇ। ਕਿਤੇ ਪਾਣੀ ਹੈ, ਕਿਤੇ ਧਰਤੀ ਹੈ, ਕਿਤੇ ਪਾਣੀ ਹੈ, ਕਿਤੇ ਧਰਤੀ ਹੈ। ਉਹ ਹੁਕਮ ਦੇ ਵਿੱਚ ਬੱਧੀ ਪਾਣੀ ਦੇ ਵਿੱਚ ਰੁਕੀ ਹੋਈ ਹੈ, ਖੜੀ ਹੋਈ ਹੈ। ਆਪੇ ਧਰਤੀ ਆਪ ਜਲ ਪਿਆਰਾ, ਜਲ ਵੀ ਆਪ ਹੈ ਤੇ ਧਰਤੀ ਵੀ ਆਪ ਹੈ। ਸਤਿਗੁਰੂ ਆਪੇ ਕਰੇ ਕਰਾਇਆ ਤੇ ਉਹਦੇ ਵਿੱਚ ਜੋ ਕੁਛ ਜੀਵਾਂ ਤੋਂ ਕਰਵਾ ਰਿਹਾ ਉਹ ਮਾਲਕ ਹੀ ਕਰਵਾ ਰਿਹਾ ਹੈ। ਆਪੇ ਹੁਕਮ ਵਰਤਦਾ ਪਿਆਰਾ, ਜਲ ਮਾਟੀ ਬੰਧ ਰਖਾਇਆ। ਤੇ ਉਹਦੇ ਹੁਕਮ ਦੇ ਵਿੱਚ ਜਿਹੜਾ ਮਿੱਟੀ ਦਾ ਢੇਲਾ ਹੈ ਪਿਆਰਿਓ, ਪਾਣੀ ਦੇ ਵਿੱਚ ਖੜਾ ਹੈ। ਹੁਣ ਪਾਣੀ ਦੇ ਵਿੱਚ ਆਪਾਂ ਢੀਮ ਸੁੱਟ ਦਈਏ, ਨਹੀਂ ਖਲੋਂਦੀ, ਥੱਲੇ ਡੁੱਬ ਜਾਂਦੀ। ਪਰ ਜੇ ਧਰਤੀ ਨੂੰ ਬੰਨ੍ਹ ਕੇ ਉਹਨੇ ਪਾਣੀ ਦੇ ਵਿੱਚ ਖਿਲਾਰਿਆ ਤੇ ਉਹਦੇ ਵਿੱਚ ਤਾਕਤ ਹੈ ਨਾ ਕੋਈ, ਤੇ ਫਿਰ ਜਿਸ ਦੇ ਵਿੱਚ ਇੰਨੀ ਤਾਕਤ ਹੈ ਉਸ ਨੂੰ ਸਾਡਾ ਮੰਨਣ ਦਾ ਫਰਜ਼ ਵੀ ਬਣਦਾ ਹੈ। ਅੱਗੇ ਸਤਿਗੁਰੂ ਕਹਿੰਦੇ ਨੇ ਕਿ ਆਪੇ ਹੀ ਭਉ ਪਾਏ ਦਾ ਪਿਆਰਾ, ਬੰਨ ਬੱਕਰੀ ਸ਼ੀਂਹ ਹੰਢਾਇਆ। ਆਪੇ ਉਹਨੇ ਭਉ ਪਾ ਦਿੱਤਾ, ਭਉ ਪਾ ਕੇ ਮੈਨੂੰ ਇਸ ਤਰ੍ਹਾਂ ਬਣਾਤਾ ਜਿਵੇਂ ਸ਼ੇਰ ਦੇ ਗਲ 'ਚ ਰੱਸਾ ਪਾਇਆ ਹੋਵੇ ਤੇ ਬੱਕਰੀ ਉਹਨੂੰ ਹਿੱਕ ਕੇ ਲਈ ਜਾਵੇ। ਬੱਕਰੀ ਨਿਮਾਣੀ ਨਿਤਾਣੀ ਹੁੰਦੀ ਹੈ ਨਾ, ਤੇ ਸ਼ੇਰ ਜਿਹੜਾ ਹੈ ਪਿਆਰਿਓ ਤਾਕਤਵਰ ਹੁੰਦਾ ਹੈ। ਹੁਣ ਇਸ ਦੀ ਬਾਬਤ ਵੀ ਮੈਂ ਆਪ ਜੀ ਦੇ ਨਾਲ ਸਾਂਝੀ ਕਰ ਦੇਵਾਂ। ਸ਼ੇਰ ਹੋਵੇ ਚਾਹੇ ਹਾਥੀ ਹੋਵੇ, ਉਹ ਬੜੇ ਤਾਕਤਵਰ ਜਾਨਵਰ ਨੇ, ਪਰ ਪਿਆਰਿਓ ਤਾਕਤ ਦੇ ਨਾਲ ਉਹਨਾਂ ਦੇ ਵਿੱਚ ਹੰਕਾਰ ਵੀ ਹੈ। ਤੇ ਜਿਹੜੀ ਬੱਕਰੀ ਹੈ, ਲੇਲਾ ਹੈ, ਇਹ ਨਿਮਾਣੇ ਹਨ, ਇਹ ਨਿਮਾਣਤਾ ਵੱਲੇ ਮਿਠਾਸ ਵੱਲੇ ਨੇ। ਤੇ ਪਿਆਰਿਓ ਮੈਂ ਅੱਜ ਆਪ ਜੀ ਨੂੰ ਅਰਜ਼ ਕਰ ਦੇਵਾਂ, ਜਿਹੜੀ ਰਬਾਬ ਬਾਬੇ ਨਾਨਕ ਨੇ ਵਜਾਈ ਹੈ ਨਾ, ਜਿਹੜੀ ਰਬਾਬ ਤੇ ਬਾਬੇ ਨਾਨਕ ਨੇ ਗੁਣ ਗਾਏ ਨੇ, ਉਹਦੇ ਉੱਪਰ ਜਿਹੜੀ ਮੜਤ ਮੜ੍ਹੀ ਜਾਂਦੀ ਹੈ ਉਹ ਬੱਕਰੀ ਦੇ ਲੇਲੇ ਦੀ ਖੱਲ ਦੀ ਹੁੰਦੀ ਹੈ। ਤੇ ਜਿਹੜਾ ਉਹਦੇ ਤੇ ਤਾਰਾਂ ਨੇ, ਤਾਣਾ ਹੈ, ਉਹ ਬੱਕਰੇ ਦੇ ਲੇਲੇ ਦੀਆਂ ਨਾੜਾਂ ਸੁਕਾ ਕੇ ਉੱਪਰ ਲੱਗੀਆਂ ਹੁੰਦੀਆਂ। ਸ਼ੇਰ ਦੀ ਖੱਲ ਕਿਉਂ ਨਹੀਂ ਮੜ੍ਹ ਦਿੱਤੀ? ਸ਼ੇਰ ਦੀਆਂ ਨਾੜਾਂ ਕਿਉਂ ਨਹੀਂ ਲਾਤੀਆਂ? ਕਿਉਂਕਿ ਸ਼ੇਰ ਤਾਕਤਵਰ ਹੈ, ਹੰਕਾਰੀ ਹੈ, ਉਹਨੂੰ ਆਪਣੇ ਤੇ ਮਾਣ ਹੈ, ਇਸ ਕਰਕੇ ਉਹਦੀ ਆਵਾਜ਼ ਮਿਠਾਸ ਵਿੱਚ ਨਹੀਂ ਆਵੇਗੀ। ਬੱਕਰੀ ਹੈ ਚਾਹੇ ਲੇਲਾ ਹੈ, ਨਿਮਾਣਾ ਹੈ, ਨਿਤਾਣਾ ਹੈ, ਉਸ ਦੀ ਆਵਾਜ਼ ਦੇ ਵਿੱਚ ਮਿਠਾਸ ਹੈ। ਇਸ ਕਰਕੇ ਢੋਲਕੀਆਂ ਤੇ ਮੜ੍ਹਿਆ ਜਾਂਦਾ ਹੈ, ਸਾਜ਼ਾਂ ਦੇ ਉੱਤੇ ਇਹਨਾਂ ਨੂੰ ਮੜ੍ਹਿਆ ਜਾਂਦਾ ਹੈ। ਉਹ ਸਾਜ਼ ਕੀਰਤਨ ਕਰਦੇ ਨੇ, ਸਾਨੂੰ ਮਿਠਾਸ ਦਿੰਦੇ ਨੇ, ਸਾਨੂੰ ਸਤਿਗੁਰੂ ਦੇ ਨਾਲ ਜੋੜਦੇ ਨੇ।
ਆਪੇ ਕਾਸ਼ਟ ਆਪ ਹਰ ਪਿਆਰਾ ਵਿੱਚ ਕਾਸ਼ਟ ਅਗਨ ਰਖਾਇਆ। ਹੁਣ ਅੱਗੇ ਚਲੇ ਜਾਓ, ਸਤਿਗੁਰੂ ਆਸਾ ਜੀ ਕੀ ਵਾਰ ਦੇ ਵਿੱਚ ਲਿਖਦੇ ਨੇ, ਭੈ ਵਿੱਚ ਪਵਨ ਵਹੇ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਪਿਆਰਿਓ, ਅੱਗ ਵੀ ਸਤਿਗੁਰੂ ਦੇ ਭੈ ਦੇ ਵਿੱਚ ਹੈ। ਲੱਕੜ ਸੁੱਕੀ ਹੋਵੇ ਅੱਗ ਵਿੱਚ ਹੈ, ਪਰ ਉਹ ਅੱਗ ਭੈ ਵਿੱਚ ਹੈ। ਤੇ ਚੱਲਦੀ ਕਦੋਂ ਹੈ? ਜਦੋਂ ਸੁੱਕੀ ਲੱਕੜ ਨੂੰ ਚੁੱਲ੍ਹੇ ਦੇ ਵਿੱਚ ਡਾਹ ਲਈਦਾ, ਅੱਗ ਬਾਲ ਕੇ ਅੱਗ ਲਗਾ ਦਈਏ ਤੇ ਉਹਦੇ ਵਿੱਚੋਂ ਅੱਗ ਮੱਚਣ ਲੱਗ ਪੈਂਦੀ ਹੈ, ਵਰਨਾ ਵੈਸੇ ਅੱਗ ਨਹੀਂ ਮੱਚਦੀ। ਕਿਉਂ? ਕਿਉਂਕਿ ਸਤਿਗੁਰੂ ਦੇ ਭੈ ਵਿੱਚ ਹੈ। ਆਪੇ ਕਾਸ਼ਟ ਆਪ ਹਰ ਪਿਆਰਾ ਵਿੱਚ ਕਾਸ਼ਟ ਅਗਨ ਰਖਾਇਆ। ਤੇ ਪਿਆਰਿਓ, ਸਤਿਗੁਰੂ ਕਹਿੰਦੇ, ਕਾਸ਼ਟ ਕਹਿੰਦੇ ਲੱਕੜ ਨੂੰ, ਤੇ ਸਤਿਗੁਰੂ ਨੇ ਕਾਸ਼ਟ ਦੇ ਵਿੱਚ ਅਗਨੀ ਨੂੰ ਰੱਖਿਆ ਹੈ, ਪਰ ਜਦੋਂ ਮੱਚੇਗੀ ਅਸੀਂ ਮਚਾਵਾਂਗੇ। ਆਪੇ ਹੀ ਆਪ ਵਰਤਦਾ ਪਿਆਰਾ ਭੈ ਅਗਨ ਨਾ ਸਕੇ ਜਲਾਇਆ, ਕਿਉਂਕਿ ਉਹ ਆਪ ਉਹਦੇ ਵਿੱਚ ਵਰਤ ਰਿਹਾ ਹੈ ਲੱਕੜ ਦੇ ਵਿੱਚ। ਤੇ ਪਿਆਰਿਓ, ਲੱਕੜ ਆਪਣੇ ਆਪ ਨਹੀਂ ਮੱਚਦੀ, ਉਹਨੂੰ ਮਚਾਵਾਂਗੇ ਮਚੇਗੀ। ਤੇ ਭੈ ਦੇ ਵਿੱਚ ਸਤਿਗੁਰੂ ਕਹਿੰਦੇ ਨੇ ਕਿ ਭੈ ਅਗਨ ਨਾ ਸਕੇ ਜਲਾਇਆ, ਆਪਣੇ ਆਪ ਨਹੀਂ ਮੱਚਦੀ। ਆਪੇ ਮਾਰ ਜਮਾਏ ਦਾ ਪਿਆਰਾ ਸਾਹ ਲੈਂਦੇ ਸਭ ਲਵਾਇਆ। ਤੇ ਪਿਆਰਿਓ, ਤਾਕਤ ਇਤਨੀ ਹੈ ਅਕਾਲ ਪੁਰਖ ਪਰਮਾਤਮਾ ਦੇ ਵਿੱਚ, ਉਹ ਸਾਹ ਕੱਢ ਵੀ ਲੈਂਦਾ ਹੈ ਤੇ ਸਾਹ ਪਾਉਣੇ ਵੀ ਜਾਣਦਾ ਜੀ, ਖਤਮ ਕਰਨਾ ਵੀ ਜਾਣਦਾ ਹੈ ਤੇ ਜਿਉਂਦੇ ਕਰਨਾ ਵੀ ਜਾਣਦਾ ਹੈ। ਉਸ ਦੇ ਵਿੱਚ ਇਤਨੀ ਤਾਕਤ ਹੈ, ਉਹਦੀ ਤਾਕਤ ਦੇ ਨਾਲ ਹੀ ਪਿਆਰਿਓ ਸਾਹ ਲੈਂਦੇ ਸਭ ਲਵਾਇਆ, ਅਸੀਂ ਸਾਰੇ ਉਸ ਦੀ ਕਿਰਪਾ ਦੇ ਨਾਲ ਚੱਲ ਰਹੇ ਹਾਂ। ਆਪੇ ਤਾਣ ਦੀਵਾਨ ਹੈ ਪਿਆਰਾ, ਆਪੇ ਕਾਰੇ ਲਾਇਆ। ਆਪੇ ਪਿਆਰਿਓ ਨੇ ਨਿਮਾਣੇ ਨਤਾਣੇ ਬਣਾਤੇ, ਆਪੇ ਤਕੜੇ ਬਣਾਤੇ, ਮਾਨੋ ਇੱਕ ਬੰਨੇ ਬੱਕਰੀ ਬਣਾਤੀ, ਇੱਕ ਬੰਨੇ ਸ਼ੀਂਹ ਬਣਾਤਾ, ਆਪੇ ਸਾਰਿਆਂ ਨੂੰ ਕਾਰੋਬਾਰ ਦੇ ਵਿੱਚ ਲਾਇਆ ਹੈ। ਜਿਉ ਆਪ ਚਲਾਏ ਤਿਉ ਚੱਲੀਏ ਪਿਆਰੇ, ਜਿਉ ਹਰ ਪ੍ਰਭ ਮੇਰੇ ਭਾਇਆ। ਤੇ ਆਪਣੀ ਮਰਜ਼ੀ ਨਾਲ ਕੋਈ ਨਹੀਂ ਜੇ ਚੱਲਦਾ, ਜਦੋਂ ਸਤਿਗੁਰੂ ਦੀ ਜਿੱਧਰ ਨੂੰ ਮਰਜ਼ੀ ਹੋਵੇ ਨਾ, ਉਸ ਦੇ ਹਿਸਾਬ ਨਾਲ ਹੀ ਪਿਆਰਿਓ ਚੱਲਿਆ ਜਾਂਦਾ ਸੀ। ਜੇ ਉਹ ਪ੍ਰਭੂ ਪਿਆਰੇ ਪਤੀ ਪਰਮਾਤਮਾ ਦੇ ਮਨ ਦੇ ਵਿੱਚ ਭਾ ਜਾਵੇ। ਤੇ ਜਿਸ ਤਰ੍ਹਾਂ ਪਿਆਰਿਓ ਕਈ ਵਾਰੀ ਆਪਾਂ ਵਿਚਾਰ ਕਰਦੇ ਹਾਂ ਕਿ ਸਵੇਰੇ ਅਸੀਂ ਫਲਾਣਾ ਕੰਮ ਕਰਾਂਗੇ, ਫਲਾਣੇ ਬੰਨੇ ਜਾਵਾਂਗੇ, ਤੇ ਪਿਆਰਿਓ ਮਤਾ ਕਰੇ ਪੱਛਮ ਕੇ ਤਾਈਂ ਪੂਰਬ ਹੀ ਲੈ ਜਾਤ। ਰਾਤ ਨੂੰ ਵਿਚਾਰ ਕੀਤੀ ਕਿ ਪੱਛਮ ਵਾਲੇ ਪਾਸੇ ਜਾਵਾਂਗੇ, ਹਰੀਕਿਆਂ ਵਾਲੇ ਪਾਸੇ ਜਾਵਾਂਗੇ, ਪਰ ਸਤਿਗੁਰੂ ਨੇ ਕਹਿਤਾ ਸਵੇਰੇ ਨਹੀਂ ਭਗਤਾ, ਤੂੰ ਪੱਛਮ ਵਾਲੇ ਨਹੀਂ, ਤੂੰ ਜਲੰਧਰ ਵਾਲੇ ਪਾਸੇ ਜਾਣਾ।
ਉਹ ਸਤਿਗੁਰੂ ਦੇ ਭੈ ਦੇ ਵਿੱਚ ਹੀ ਸਾਰਾ ਸਿਸਟਮ ਚੱਲਦਾ ਹੈ। ਆਪੇ ਜੰਤੀ ਜੰਤ ਹੈ ਪਿਆਰਾ, ਜਨ ਨਾਨਕ ਵਜੇ ਵਜਾਇਆ। ਤੇ ਪਿਆਰਿਓ, ਅਸੀਂ ਇੱਕ ਜੰਤਰਾਂ ਦੀ ਨਿਆਈ ਹਾਂ, ਸਾਡੇ ਵਿੱਚ ਸਾਹ ਚੱਲਦੇ ਨੇ। ਤੇ ਪਿਆਰਿਓ, ਜਦੋਂ ਸਤਿਗੁਰੂ ਚਲਾਉਂਦਾ ਹੈ, ਉਹਦੇ ਨਾਲ ਅਸੀਂ ਚੱਲੀ ਜਾਂਦੇ ਹਾਂ, ਉਹਦੇ ਨਾਲ ਅਸੀਂ ਵੱਜੀ ਜਾਂਦੇ ਹਾਂ, ਉਹਦੇ ਨਾਲ ਸਾਡੇ ਅੰਦਰੋਂ ਵਾਜੇ ਵੱਜਦੇ ਨੇ, ਸਾਡਾ ਸਿਸਟਮ ਚੱਲਦਾ ਹੈ, ਅਸੀਂ ਦੁਨੀਆ ਦੇ ਵਿੱਚ ਵਿਚਰ ਰਹੇ ਹਾਂ। ਸੋ ਇਹ ਸੀ ਪਿਆਰਿਓ ਹੁਕਮ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ, ਜੋ ਆਪ ਜੀ ਨੇ ਸਰਵਣ ਕੀਤਾ ਹੈ ਸੋਰਠ ਰਾਗ ਦੇ ਵਿੱਚ। ਧੰਨਤਾ ਦੇ ਯੋਗ ਹੋ, ਆਪਣਾ ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਸਮੂਹ ਸੰਗਤਾਂ ਦੀ ਅੰਦਰ ਹਾਜ਼ਰੀਆਂ ਪ੍ਰਵਾਨ ਕਰਨ, ਦਰੋਂ ਘਰੋਂ ਨਾਮਦਾਨ, ਸਿੱਖੀ ਜੀਵਨ ਚੜ੍ਹਦੀਆਂ ਕਲਾਂ ਦੇਹੀ ਅਰੋਗਤਾ ਤੰਦਰੁਸਤੀਆਂ ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।